ਇੱਕ ਲੜਕੀ ਸੀ ਹਰਨੀਵ ਕੌਰ।
ਅੱਛਾ।
ਇਹ ਲੇਕ ਕਲੱਬ 'ਚ ਬੈਠਾ ਸੀਗਾ, ਉੱਥੇ ਹੋਟਲ ਸੀਗਾ, ਖਾਣਾ ਖਾ ਰਿਹਾ ਸੀ।
ਹੂੰ।
ਫਰੀਦਕੋਟ ਦੇ ਹੂੰ ਹੂੰ ਚੰਡੀਗੜ੍ਹ।
ਚੰਡੀਗੜ੍ਹ? ਹੂੰ।
ਫਰੀਦਕੋਟ ਦੇ ਮੁੰਡੇ ਸੀ, ਪਾਲੀ ਵਕੀਲ ਵੱਜਦੇ ਸੀ।
ਹੂੰ।
ਉਹਨਾਂ ਦੇ ਬੇਟੇ।
ਹੂੰ।
ਤੇ ਉਹਨਾਂ ਕੋਲੇ ਰਾਤ ਰਿਹਾ ਸੀ ਮਣੀ ਮਾਜਰੇ।
ਹੂੰ।
ਤੇ ਪਹਿਲੀ ਰਾਤ ਉਹਨਾਂ ਕੋਲੇ ਰਿਹਾ ਸੀ, ਦੂਜੇ ਦਿਨ ਉੱਥੇ ਖਾਣਾ ਖਾ ਰਿਹਾ ਸੀ ਹੋਟਲ 'ਚ।
ਹੂੰ।
ਉਹ ਹਰਨੀਵ ਕੌਰ ਬਾਹਰ ਬੁਲਾ ਰਹੀ ਸੀ।
ਹੂੰ।
ਹਰਨੀਵ ਕੌਰ ਨਾਲ ਇਹ ਚੱਕਰ ਸੀ, ਇਹਦਾ ਦੋਸਤ ਹੁੰਦਾ ਸੀ ਇੱਕ ਬਾਵਾ।
ਹੂੰ।
ਹਰਨੀਵ ਕੌਰ ਦੀ ਅੰਗੇਜਮੈਂਟ ਹੋ ਕੇ ਬਾਵੇ ਨਾਲ ਟੁੱਟ ਗਈ।
ਅੱਛਾ।
ਤੇ ਉਹ ਸੋਨੇ ਦੀ ਚੇਨ ਸੀਗੀ ਡਿੰਪੀ ਕੋਲੇ।
ਹੂੰ।
ਉਹ ਵਿਚਾਰੀ ਆਪਦੀ ਚੇਨ ਮੰਗਦੀ ਸੀਗੀ ਡਿੰਪੀ ਤੋਂ।
ਹੂੰ। ਹੂੰ।
ਉਹ ਕਹਿੰਦੀ ਸੀ, ਬਾਹਰ ਆ ਕੇ ਮੇਰੀ ਚੇਨ ਦੇ ਜਾ।
ਹੂੰ ਹੂੰ ਉਹਨੇ ਬਾਵੇ ਤੋਂ ਫੜੀ ਹੋਣੀ ਹੈ।
ਲੋਕਾਂ ਨੇ ਹਾਂ, ਲੋਕਾਂ ਨੇ ਬਾਅਦ ਚ ਉਹਨੇ ਕਿਹਾ ਸੀ ਮੇਰੀ ਚੇਨ ਫੜ ਕੇ ਦੇ।
ਹੂੰ।
ਲੋਕਾਂ ਨੇ ਬਾਅਦ ਚ ਸ਼ੱਕ ਵੀ ਉਹ ਤੇ ਕੀਤਾ ਵੀ ਹਰਨੀਵ ਨੇ ਕਤਲ ਕਰਾਇਆ, ਤਾਂ ਰੱਬ ਜਾਣਦਾ ਉਹਨੇ ਕਰਾਇਆ ਕਿ ਨਹੀਂ ਕਰਾਇਆ।
ਹੂੰ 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 ਹੂੰ।
ਪਰ ਉਹ ਮੈਂ ਰਿਕਾਰਡਿੰਗ ਸੁਣੀ ਹੋਈ ਆ ਹਰਨੀਵ।